ਅੱਛਾ, ਜਿਹੜਾ ਆਖਰੀ ਸਵਾਲ ਆ ਸਾਡਾ, ਤੁਸੀਂ ਲੰਬੀ ਤੋਂ ਜਿੱਤੇ ਹੋ,
ਦੱਸੋ ਜੀ।
ਅੱਜ ਤੁਸੀਂ ਲੰਬੀ ਵਾਲੇ ਲੋਕਾਂ ਨੂੰ ਛੱਡ ਕੇ ਇੱਧਰ ਆ ਗਏ, ਉਹ ਕਿਹੜੇ ਲੋਕਾਂ ਦੇ ਬੇਸਹਾਰਾ ਛੱਡ ਕੇ?
ਦੇਖੋ, ਇਹ ਤੁਹਾਡੀ ਵੀ ਮਰਜ਼ੀ ਹੈ।
ਨਹੀਂ,
ਵੇਖੋ, ਚੋਣ ਹੈ, ਪਾਰਟੀ ਨੇ ਕਹਿਤਾ ਵੀ ਤੂੰ ਐਮਪੀ ਦੀ ਚੋਣ ਐਮਪੀ ਦੀ ਚੋਣ ਲੜਨੀ ਤੇ ਮੈਂ ਲੜ ਸਕਦਾ, ਮੇਰਾ ਮੌਲਿਕ ਅਧਿਕਾਰ ਆ।
ਬਿਲਕੁਲ ਪਾਰਟੀ ਨੇ ਨਹੀਂ ਨਹੀਂ
ਲੋਕਾਂ ਨੇ ਵੋਟਾਂ ਪਾਉਣੀਆਂ ਨਾ ਪਾਉਣੀਆਂ ਮਰਜ਼ੀ ਹੈ।
ਨਹੀਂ ਬਿਲਕੁਲ ਤੁਹਾਡਾ ਅਧਿਕਾਰ ਹੈ, ਤੁਸੀਂ ਉਦੋਂ ਲੋਕਾਂ ਨਾਲ ਵਾਅਦੇ ਕਰਕੇ ਲੰਬੀ ਤੋਂ ਜਿੱਤੇ।
ਹਾਂ ਬਾਈ ਜੀ, ਮੈਂ ਕੀਤਾ, ਮੈਨੂੰ ਲੰਬੀ ਦੇ ਲੋਕਾਂ ਨੇ ਜਿਤਾਇਆ, ਅਜੇ ਵੀ ਲੰਬੀ ਦੇ ਲੋਕ ਨਾਲ ਉਹ ਗੱਲ, ਉਸ ਗੱਲ ਉਸ ਗੱਲ ਨੂੰ ਬਾਈ ਜੀ ਵੇਖੋ,
ਹਾਂ, ਫਿਰ ਅੱਜ ਤੁਸੀਂ
ਲੰਬੀ ਲੋਕ ਸਭਾ ਇਹ ਲੋਕ ਸਭਾ ਬਠਿੰਡਾ 'ਚ ਹੀ
ਇਹ ਇਸ ਗੱਲ ਦੀ ਮੈਂ ਮਾਫੀ ਚਾਹੁੰਦਾ।
ਚਲੋ ਚਲੋ
ਹੈ।
ਇਹ ਮੇਰੀ ਵੇਖੋ, ਇਹ ਮੇਰਾ ਅਧਿਕਾਰ ਹੈ, ਮੈਂ ਦਸ ਚੋਣਾਂ ਵੀ ਲੜਨਾ, ਲੋਕ ਮੈਨੂੰ ਮੋੜ ਦੇਣਗੇ, ਮੁੜ ਜੂਗਾ।
ਅਗਲੀ, ਚਲੋ ਬਿਲਕੁਲ ਬਿਲਕੁਲ ਬਿਲਕੁਲ। ਹੁਣ ਅਗਲਾ ਆ ਐਮਐਲਏ ਸਾਹਿਬ, ਚਲੋ ਆ ਐਮਐਲਏ ਸਾਹਿਬ ਖੜੇ ਆਪਣੇ ਸਿੰਗਲਾ ਸਾਹਿਬ, ਇਹ ਤੇ ਦੋਸ਼ ਲਾਤਾ, ਇਹਨਾਂ ਨੂੰ ਸਸਪੈਂਡ ਕਰਤਾ, ਕਿੱਡੀ ਇਹਨਾਂ ਦੀ ਬਦਨਾਮੀ ਹੋਈ।
ਇਹ ਤਾਂ ਗੱਲ ਨਹੀਂ ਨਾ ਹੋਈ ਜੀ। ਮੈਂ ਸਮਝਦਾ
ਤੁਹਾਡੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਯਾਰ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਅਹੁਦੇ ਤੋਂ ਲਾਹ ਕੇ ਆਹ ਸਬੂਤ ਹੈ ਵੀ ਤਾਂ ਕਰਕੇ ਇਹਨੂੰ ਅਸੀਂ ਲਾਇਆ। ਅਕਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਸੀ, ਲੋਕਾਂ ਦਾ ਚੁਣਿਆ ਸੀ ਭਗਵੰਤ ਮਾਨ ਵੀ ਉਹੀ ਨੁਮਾਇੰਦਾ ਚੁਣਿਆ ਸੀ, ਬਾਅਦ ਚ ਐਮਐਲਏ ਨੇ ਉਹ ਬਣਾਇਆ। ਮਤਲਬ ਅੱਜ ਤੱਕ ਇਸ ਐਮਐਲਏ ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ, ਇਹ ਲੋਕਾਂ ਦਾ ਚੁਣਿਆ।
ਹੁਣ ਤੁਸੀਂ ਤੁਹਾਡੀ ਸਰਕਾਰ ਨਹੀਂ, ਤੁਸੀਂ ਭਗਵੰਤ ਸਿੰਘ ਮਾਨ ਹੋਰਾਂ ਨੂੰ ਤੁਸੀਂ ਮਾਨ ਪੁੱਛ ਲਓ ਯਾਰ ਇਸ ਗੱਲ।
ਤੁਹਾਡੀ ਸਰਕਾਰ ਨਹੀਂ, ਤੁਸੀਂ ਕੈਬਨਿਟ ਚੋਂ ਤੁਸੀਂ
ਇਹ ਮੈਂ ਨਹੀਂ ਇਸ ਗੱਲ ਦਾ, ਸਿੰਗਲਾ ਬੈਠਾ ਮੇਰੇ ਨਾਲ ਹੈ, ਭਰਾ ਹੈ, ਇਹ ਮੇਰੀ ਮਦਦ ਕਰੀ ਜਾਂਦਾ, ਮੈਂ ਇਹਦੀ ਕਰੀ।
ਤੁਸੀਂ ਕੈਬਨਿਟ ਚੋਂ ਇੱਕ ਜ਼ਿੰਮੇਵਾਰ ਅਹੁਦੇ ਤੇ ਹੋ।
ਜਿਹੜੇ ਜ਼ਿੰਮੇਵਾਰੀਆਂ ਮੈਂ ਨਿਭਾ ਦੇਣਾ ਬਾਈ, ਉਹ ਨਿਭਾਈ ਜਾਂਦਾ।
ਮਤਲਬ ਨਹੀਂ ਨਹੀਂ ਦੇਖੋ, ਲੋਕਾਂ ਦੀ ਜਵਾਬਦੇਹੀ ਸਰਕਾਰ ਤੋਂ ਹੈ।
ਜਿਹੜੀ ਗੱਲ ਮੇਰੀ ਵੱਡੀ ਕਮਾਉਣ ਦੀ ਨਹੀਂ, ਤੁਸੀਂ ਤੁਸੀਂ ਚਲੋ ਇਹ ਸਵਾਲ ਵਿੱਚ ਰਹਿ ਗਿਆ, ਹੋਰ ਕਰ ਲਓ।
ਨਹੀਂ, ਸਵਾਲ ਪਹਿਲਾਂ ਇਹਦਾ ਜਵਾਬ ਤਾਂ ਦਿਓ ਨਾ ਵੀ ਦੇਖੋ ਕੱਲ ਨੂੰ
ਨਹੀਂ, ਇਹ ਮੈਂ ਕਹਿੰਦਾ ਵੀ ਇਹ ਇਹ ਭਾਈ ਹਾਈ ਕਮਾਂਡ ਕੋਲੇ ਆ, ਇਹਨਾਂ ਦੀ ਗੱਲ ਹੈ ਕਿ
ਕੱਲ ਨੂੰ ਜੇ ਕੋਈ ਹੋਰ ਬੰਦਾ ਜਿੱਤਦਾ ਹੈ, ਭਾਵੇਂ ਅਸੀਂ ਨਹੀਂ ਚੋਣਾਂ 'ਚ ਹਿੱਸਾ ਲੈਂਦੇ, ਤਾਂ ਮਤਲਬ ਇਸ ਕਰਕੇ ਵੀ ਜੇ ਤੁਹਾਡੀ ਹਾਂ 'ਚ ਹਾਂ ਬੰਦਾ ਨਹੀਂ ਮਿਲਾਉਂਦਾ, ਤੁਹਾਡਾ ਜਿਹੜਾ ਸਾਰਿਆਂ ਤੋਂ ਵੱਡਾ ਕੇਜਰੀਵਾਲ ਹੈ ਉਹਦੀ ਹਾਂ 'ਚ ਨਹੀਂ ਹਾਂ ਨਹੀਂ ਮਿਲਾਉਂਦਾ,
ਮੈਂ ਇਸ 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 ਗੱਲ ਦਾ ਪ੍ਰਧਾਨ ਜੀ, ਮੈਂ ਇਸ ਗੱਲ ਇਸ ਗੱਲ ਦੇ ਵਿੱਚ ਮੈਂ ਨਹੀਂ ਬੋਲਦਾ। ਮੇਰੀ ਹਾਂ ਨਾ ਮਿਲਾਉਂਦਾ ਨਾ ਮਿਲਾਉਂਦਾ, ਮੈਨੂੰ ਮੈਨੂੰ ਉਹਨਾਂ ਨੂੰ ਚੰਗਾ ਲੱਗਿਆ, ਮੈਨੂੰ ਮਿਨਿਸਟਰ ਬਣਾ ਲਿਆ। ਮੈਂ ਤਾਂ ਆਪ ਐਮਐਲਏ ਤੁਰਿਆ ਫਿਰਦਾ ਸੀ, ਮੈਂ ਨਹੀਂ ਗੱਲ ਕਰਦਾ।
ਚਲੋ ਇਹ ਤੁਸੀਂ ਨਹੀਂ ਕਰਦੇ। ਹੁਣ ਤੁਹਾਡਾ ਕੇਜਰੀਵਾਲ ਆ ਜਿਹੜਾ, ਕੇਜਰੀਵਾਲ ਮਤਲਬ ਇੱਕ ਭਾਸ਼ਾ ਇੱਕ ਚੋਣ ਇਸ ਏਜੰਡੇ ਨੂੰ ਲਾਗੂ ਕਰਨ ਨੂੰ ਪੂਰਾ ਤਿਆਰ ਹੈ, ਉਹਨੇ ਹਾਂ ਕਰਤਾ।
ਅਸੀਂ ਅਸੀਂ ਕਹਿੰਦੇ ਹਾਂ ਵੀ ਮੋਦੀ ਕਰਨ ਲਈ ਤਿਆਰ ਹੁਣ ਰੱਬ ਜਾਣਦਾ ਕੌਣ ਤਿਆਰ ਆ।
ਉਹਨੇ ਮਤਲਬ ਉਸ ਜਿਹੜਾ ਸੀ ਵਿਚਾਰਧਾਰਾ ਉਹਨੂੰ ਫੋਲੋ ਕਰਕੇ ਉਹਦੇ ਨਾਲ ਸਹਿਮਤੀ ਪ੍ਰਗਟਾ ਦਿੱਤੀ। ਕੀ ਤੁਹਾਡੀ ਸਰਕਾਰ
ਮੇਰੇ ਨੋਟ ਮੇਰੇ ਨੋਟਸ ਨਹੀਂ ਬਾਈ ਜੀ, ਇਹ
ਨਹੀਂ?
ਨਹੀਂ ਜਿਹੜੀ ਜਿਹੜੀ ਹੈ ਨਹੀਂ ਉਹ ਮੈਂ ਤੁਹਾਨੂੰ ਇਹ ਗੱਲ
ਦੇਖੋ ਮੰਤਰੀ ਸਾਹਿਬ, ਇਹ ਤਾਂ ਕਿਸੇ ਤੋਂ ਲੁਕੀ ਨਹੀਂ ਵੀ
ਚਲੋ ਹੋਣਾ ਜੀ ਬਾਈ ਜੀ, ਮੇਰੇ ਨੋਟਸ ਨਹੀਂ ਤੇ ਨਾ ਹੀ ਮੈਂ ਇਹਦੇ ਸਹਿਮਤ ਜਾਂ। ਪੰਜਾਬ ਪੰਜਾਬ ਹੈ, ਪੰਜਾਬ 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 ਹੈ ਤੇ ਪੰਜਾਬ ਦੀ ਗੱਲ ਪੰਜਾਬ ਨਾਲ ਕਰਨੀ ਹੈ।
ਮਤਲਬ ਤੁਹਾਡੀ ਸਰਕਾਰ ਇੱਕ ਚੋਣ ਨਹੀਂ ਨਹੀਂ ਹੈ ਤਾਂ ਪੰਜਾਬ ਨਾਲ ਤੁਹਾਡਾ ਸੁਪਰੀਮੋ ਆ ਉਹ।
ਐ ਤਾਂ ਯਾਰ ਪਾਰਟੀਆਂ ਜਿਹੜੀਆਂ ਸਾਰੇ ਦੇਸ਼ ਦੀ ਚੱਲਦੀ ਹੈ, ਤੁਹਾਡਾ ਵੀ ਕੋਈ ਕਿਸਾਨ ਯੂਨੀਅਨ ਦਾ ਸੁਪਰੀਮੋ ਹੋਣਾ, ਹਰ ਇੱਕ ਬੰਦੇ ਦਾ ਸੁਪਰੀਮੋ ਹੁੰਦਾ, ਕਿਤੋਂ ਦਾ ਇੱਥੋਂ ਦਾ ਮੁੱਦਾ ਇੱਥੋਂ ਨਾਲ ਉੱਥੋਂ ਦਾ ਨਹੀਂ।
ਨਹੀਂ ਨਹੀਂ ਕੇਜਰੀਵਾਲ ਤੁਹਾਡਾ ਸੁਪਰੀਮੋ ਹੈ, ਬਿਲਕੁਲ ਬਿਲਕੁਲ ਨਹੀਂ ਨਹੀਂ ਬਿਲਕੁਲ ਹੁੰਦਾ।
ਉਹ
ਹੁਣ ਜਿਹੜੀ ਇੱਕ ਚੋਣ ਇੱਕ ਭਾਸ਼ਾ ਮਤਲਬ ਸਾਰੇ ਤੇ ਉਹ ਕੰਮ ਕਰ ਰਿਹਾ, ਤੇ ਫਿਰ ਤੁਹਾਡੀ ਪੰਜਾਬ ਸਰਕਾਰ ਉਹਦਾ ਖੰਡਨ ਕਿਉਂ ਨਹੀਂ ਕਰਦੀ?
ਉਹ ਉਹ ਨਰਿੰਦਰ ਮੋਦੀ ਉਹ ਨਰਿੰਦਰ ਮੋਦੀ ਚਾਹੁੰਦਾ। ਕਰਦੇ ਜੀ ਇਸ ਤਾਂ ਰੋਜ਼ ਰੋਜ਼ ਹੀ ਰੌਲਾ ਪਾਈ ਜਾਂਦੇ ਅਸੀਂ ਤਾਂ ਰੋਜ਼ ਹੀ ਹੁਣ ਹੁਣ ਵੀ ਪਾ ਕੇ ਆਏ, ਮੈਂ ਤਾਂ ਇਹੀ ਰੌਲਾ ਪਾਈ ਜਾਂਦੇ ਹਾਂ, ਇਹ ਵੀ ਪਾਈ ਜਾਂਦੇ।
ਦੱਸੋ ਕਦੋਂ ਖੰਡਨ ਕਰਿਆ? ਨਹੀਂ, ਮਤਲਬ ਜਨਤਕ ਤੌਰ ਤੇ ਅਖਬਾਰਾਂ 'ਚ ਖੰਡਨ ਕਰੋ ਤੁਸੀਂ, ਪੰਜਾਬ ਸਰਕਾਰ ਦੀ ਸਹਿਮਤੀ
ਉਹ ਤਾਂ ਚਲੋ ਯਾਰ ਸਾਡੀ ਨਾ ਕੋਈ ਗੱਲ ਨਹੀਂ ਹੋਈ ਜੀ।
ਨਹੀਂ। ਨਹੀਂ, ਪੰਜਾਬ ਸਰਕਾਰ ਦੀ ਨਹੀਂ ਸਹਿਮਤੀ ਹੋਈ ਮੰਨਦੇ ਆ।
ਬਾਈ ਜੀ ਇਹ ਗੱਲ ਤਾਂ ਵੇਖੋ ਤੁਸੀਂ, ਆਪਾਂ ਇਹ ਗੱਲ ਨਾ ਹੋਈ ਹੈ ਤੇ ਨਾ ਹੋਵੇ, ਆਪਾਂ ਹੋਰ ਗਾਂਹ ਵਾਲੀ ਗੱਲ ਐਵੇਂ ਨਹੀਂ ਪਲੀਜ਼।
ਨਹੀਂ, ਦੇਖੋ, ਇਹ ਫੈਸਲਾ ਮਤਲਬ ਲੋਕਾਂ ਦੇ ਵਿਰੋਧ 'ਚ ਜਾਊ, ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ।
ਤੇ ਲੋਕਾਂ ਦੇ ਵਿਰੋਧ ਜੇ ਲੋਕ ਲੋ ਜੇ ਲੋਕਾਂ ਦੇ ਵਿਰੋਧ ਦਾ ਲੋਕ ਸਾਡੇ ਵਿਰੋਧ ਹੋ ਜਾਣਗੇ ਯਾਰ, ਅਸੀਂ ਐ ਨਹੀਂ ਕਰਦੇ।
ਮਤਲਬ ਤੁਹਾਨੂੰ ਮਤਲਬ ਜਨਤਕ ਤੌਰ ਤੇ ਉਹਦਾ ਵਿਰੋਧ ਕਰਨਾ ਚਾਹੀਦਾ ਹੈ।
ਅਸੀਂ ਕਰਦੇ ਆ, ਅਸੀਂ ਜਨਤਾ ਜੀ ਕਰਦੇ ਆ, ਸਾਰੀ ਜੀ ਕਰਦੇ।
ਮਤਲਬ ਇੱਕ ਵੀ ਕਦੇ ਪ੍ਰੈਸ 'ਚ ਨਹੀਂ ਆਇਆ, ਕਿਸੇ ਅਖਬਾਰ 'ਚ ਨਹੀਂ ਆਇਆ ਵੀ ਆਮ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਮਤਲਬ ਉਸ।
ਬਾਈ ਇਹ ਕਰੀ ਮਾੜਾ ਮੈਂ ਮੈਂ ਤਾਂ ਬਹੁਤ ਬਹੁਤਾ ਪ੍ਰੈਸ 'ਚ ਨਾ ਜਾਂਦਾ, ਪਰ ਮੈਂ ਲੋਕਾਂ ਨਾਲ ਆ, ਲੋਕਾਂ ਦੇ ਨਾਲ ਆ, ਪੰਜਾਬ ਦੇ ਨਾਲ ਆ, ਪਹਿਲਾਂ ਵੀ ਸੀ ਤੇ ਹੁਣ ਵੀ ਆ।
ਚਲੋ, ਇੱਕ ਤੁਸੀਂ ਨਾਲ
ਹਾਂਜੀ, ਸਾਵੇਂ ਨੂੰ ਕੀ ਹੈ
ਤੁਸੀਂ ਨਾਲ ਇੱਕ ਪਸ਼ੂ ਪਾਲਣ ਮੰਤਰੀ ਵੀ ਹੋ।
ਜੀ?
ਮਤਲਬ ਇਸ ਏਰੀਏ ਦੇ ਵਿੱਚ ਇੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਕਹਿਣ ਤੋਂ ਪਰੇ।
ਹਾਂ ਮੈਨੂੰ ਪਤਾ,
ਦੇਖੋ, ਮਾੜੇ ਜ਼ਿਮੀਂਦਾਰ ਦੇ ਇੱਕ ਜੇ ਕਹਿ ਦਈਏ ਪਸ਼ੂ ਕਿੱਧਰ ਹੁੰਦਾ
ਮੈਨੂੰ ਪਤਾ ਜੀ, ਮੈਨੂੰ ਹੋਇਆ ਤਾਂ ਮੈਂ ਤਾਂ ਨਾਲ ਦੀ ਨਾਲ ਟੀਮਾਂ ਲਾ ਕੇ ਜਿਹੜੀ ਮੇਰੀ ਦਵਾਈਆਂ ਲਾ ਕੇ ਮੈਂ
ਇਹ ਜਿਹੜੀ ਉਹ ਅਫਸਰਾਂ ਨੇ ਅਣਗਹਿਲੀ ਵਰਤੀ ਉਹਦੇ ਵਿੱਚ, ਕੀ ਉਹਨਾਂ ਤੇ ਕਾਰਵਾਈ ਕਰੀ?
ਉਹਦੇ ਵਿੱਚ ਵੀ ਬਾਈ ਉਹਨਾਂ ਦੇ ਹਾਂਜੀ ਹੋਈ ਆ।
ਇਹ ਮਤਲਬ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਈ ਹੈ,
ਹਾਂਜੀ ਹਾਂਜੀ, ਇੱਥੋਂ ਦੀ ਜਿੱਥੋਂ ਦੇ ਸੀਗੇ ਖਿਆਲੇ ਕੋਲੇ ਤੇ ਜਿੱਥੋਂ ਦੇ ਸੀਗੇ ਹੋਈ ਆ ਜੀ।
ਇਹ ਖੜੇ ਹੈਗੇ, ਦੱਸੋ ਵੀ ਹੋਈ ਹੈ?
ਬਾਈ ਜੀ ਤੁਸੀਂ ਦੇਖੋ ਫਾਈਲਾਂ 'ਚ ਹੋਈ ਆ, ਮੈਂ ਭੇਜਣੀ ਆ। ਜਿਹੜਾ ਹੁਣ ਆ ਗਿਆ ਸੀ ਕੋਲ ਉਸ ਨੂੰ ਨਹੀਂ ਮੈਂ ਪਾਸੇ ਕਰ ਸਕਦਾ।
ਉਹ ਤਾਂ ਸਰ ਡਾਕਟਰ ਸਾਹਿਬ ਤਾਂ ਉਹ ਜਿਹੜਾ ਡਾਕਟਰ ਸੀਗਾ ਉਹ ਤਾਂ ਟੱਪ ਗਿਆ ਬਾਹਰ, ਬਾਹਰ ਦਾ ਉਹ ਕਰਾ ਕੇ।
ਉਹ ਬਾਈ ਜੀ ਉਹਦੀ ਉਹ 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 ਆਪਦੀ ਰਿਟਾਇਰਮੈਂਟ ਮੰਗਦਾ ਸੀ, ਮੈਂ ਤਾਂ ਉਹ ਵੀ ਰੋਕਤੀ ਵੀ ਇਹਨੂੰ ਨਹੀਂ ਰਿਟਾਇਰਮੈਂਟ ਦਿੱਤੀ ਜਾਣੀ। ਜਿਹੜੀ ਗੱਲ ਮੇਰੇ ਵਿੱਚ ਤੁਸੀਂ ਇਹ ਯਾਰ
ਰੱਲੇ ਵੀ ਗਿਆ ਜੀ। ਅੱਛਾ, ਕੀ ਦੇਖੋ, ਠੀਕ ਹੈ, ਕੀ ਤੁਸੀਂ ਉਹ ਸਰਕਾਰ ਆਪਣੀ ਮੁਆਵਜ਼ਾ ਦੇ ਰਹੀ ਹੈ ਉਹ ਸਰਕਾਰ ਕਿਸਾਨਾਂ ਨੂੰ?
ਮੁਆਵਜ਼ੇ ਵਾਸਤੇ ਵੀ ਪਹਿਲਾਂ ਨਾ ਇਸ ਦਾ ਕੋਈ ਹੈ ਨਹੀਂ ਸੀਗਾ। ਇਹ ਮੇਰੇ ਵੱਲੋਂ ਸੈਂਟਰ ਗਵਰਨਮੈਂਟ ਨੂੰ ਲਿਖ ਕੇ ਦਿੱਤਾ ਗਿਆ ਵੀ ਜਿਵੇਂ ਕੁਦਰਤੀ ਆਫਤ ਨਾਲ ਫਸਲਾਂ ਜਿਹੜਾ ਡਿਜ਼ਾਰਡ ਸਿਸਟਮ ਹੁੰਦਾ ਉਹਦੇ ਵਿੱਚ ਪਾਇਆ ਜਾਵੇ ਤੇ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਮਤਲਬ ਪਾਈ ਹੈ ਜਾਂ ਕੋਈ ਸਰਕਾਰ ਨੇ ਮਤਲਬ ਫੈਸਲਾ?
ਨਹੀਂ ਅਜੇ ਉਹ ਲੱਗਿਆ ਉਹਨਾਂ ਨੇ ਅਜੇ ਨਹੀਂ ਖਾਧਾ, ਸਾਡੇ ਵੱਲੋਂ ਕੋਈ ਨਹੀਂ ਦਵਾ
ਚਲੋ ਇਹ ਸਾਰੇ ਛੱਡੋ, ਹੁਣ ਕੂਲਰੀਆਂ ਵਾਲੇ ਤੇ ਮਤਲਬ ਕੋਈ ਮੀਟਿੰਗ ਹੋ ਸਕਦੀ ਹੈ ਜਾਂ
ਉਹ ਕਰ ਲਾਂਗੇ।
ਜਿਹਦੇ?